ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਤੁਹਾਡੀ ਸਾਰਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਲੋੜ ਹੈ। ਤੇ ਅੱਗੇ ਵੀਡੀਓ ਦੇਖੋ।
ਹਾਂਜੀ, ਅੱਜ ਅਸੀਂ ਚੱਲੇ ਹਾਂ ਜੀ ਲੁਧਿਆਣੇ। ਇਹ ਹੈਗਾ ਗੋਨਿਆਣੇ ਮੰਡੀ ਦਾ ਬੱਸ ਸਟੈਂਡ ਅਤੇ ਅਸੀਂ ਬੱਸ ਦੀ ਵੇਟ ਕਰੀ ਜਾਂਦੇ ਸੀਗੇ, ਹਜੇ ਬੱਸ ਆਈ ਨਹੀਂ ਸੀ। ਬਾਅਦ 'ਚ ਅਸੀਂ ਬੱਸ 'ਚ ਬੈਠ ਕੇ ਕੋਟਕਪੂਰੇ ਨੂੰ ਜਾ ਰਹੇ ਹਾਂ, ਪੰਜਾਬ ਰੋਡਵੇਜ। ਆਹ ਅਸੀਂ ਪਹੁੰਚ ਗਏ ਕੋਟਕਪੂਰੇ ਦੇ ਬੱਸ ਸਟੈਂਡ 'ਤੇ, ਹਜੇ ਬੱਸਾਂ ਚੱਲੀਆਂ ਨਹੀਂ। ਬਾਅਦ 'ਚ ਅਸੀਂ ਪਹੁੰਚ ਗਏ ਲਵਲੀ ਯੂਨੀਵਰਸਿਟੀ ਫਗਵਾੜਾ। ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਇੱਥੇ। ਇਹ ਹੈਗੀ ਆ ਘੱਟੋ ਘੱਟ 100 ਕਿੱਲੇ 'ਚ। ਆਹ ਹੋਰ ਵੀ ਮੁੰਡੇ ਮਿਲੇ ਸਾਡੇ ਨਾਲ। ਬਾਅਦ 'ਚ ਅਸੀਂ ਪੇਪਰ ਦੇ ਕੇ ਵਾਪਸ ਆ ਗਏ। ਆਹ ਦੇਖੋ ਬਿਲਡਿੰਗਾਂ ਕਿੱਡੀਆਂ ਕਿੱਡੀਆਂ, ਬਾਹਰੋਂ ਆਉਂਦੇ ਆ ਬੱਚੇ ਇੱਥੇ ਪੜ੍ਹਨ। ਆਹ ਸਟੈਚੂ ਜਿਹਾ ਬਣਿਆ ਹੋਇਆ ਹੈਗਾ, ਰੋਬੋਟ ਜਿਹਾ। ਬਾਅਦ 'ਚ ਅਸੀਂ ਬੱਸ 'ਚ ਬੈਠ ਕੇ ਵਾਪਸ ਆ ਰਹੇ ਹਾਂ। ਬੱਸ ਬਹੁਤ ਤੇਜ਼ ਆ। ਉਸ ਤੋਂ ਬਾਅਦ ਲਾਸਟ 'ਤੇ ਅਸੀਂ ਪਹੁੰਚ ਗਏ ਕੋਟਕਪੂਰੇ ਦੇ ਬੱਸ ਸਟੈਂਡ 'ਤੇ। ਬੱਸ ਹਜੇ ਲੇਟ ਆਊਗੀ ਅਤੇ ਉਡੀਕ ਕਰ ਰਹੇ ਹਾਂ। ਧੰਨਵਾਦ।